ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰਿਆਂ ਨੇ ਘੈਂਟ ਹੋਵੋਗੇ। ਅੱਜ ਆਪਾਂ ਕਾਫੀ ਟਾਈਮ ਬਾਅਦ ਵਲੌਗ ਬਣਾਉਣ ਲੱਗੇ ਆ ਤੇ ਇਹ ਹੈਗਾ ਵਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਵੀਹ ਤਰੀਕ ਨੂੰ, ਜਿਹੜਾ ਟਾਈਮ ਹੋ ਗਿਆ ਵਾ ਇੱਕ ਵੱਜ ਕੇ ਅੜਤਾਲੀ ਮਿੰਟ ਦੁਪਹਿਰ ਦੇ। ਆਪਾਂ ਚੱਲੇ ਆ ਤਿਆਰ ਤਿਉਰ ਹੋ ਕੇ ਪਾਇਲ ਬਿਜ਼ਨਸ ਸੈਂਟਰ, ਕਿਉਂਕਿ ਦੀਵਾਲੀ ਦੀ ਸ਼ਾਪਿੰਗ ਕਰਨੀ ਸੀ, ਨਾਲੇ ਮੈਂ ਹਟੜੀ ਲੈਣੀ ਆ ਤੇ ਦੀਵੇ ਵਗੈਰਾ ਲੈਣੇ ਆ, ਕਿਉਂਕਿ ਕੱਲ੍ਹ ਗੁਰਦੁਆਰਾ ਸਾਹਿਬ ਲਾਉਣੇ ਆ। ਤੇ ਚਲੋ ਫਿਰ ਚੱਲਦੇ ਆ। ਨਾਲ ਇੱਧਰ ਆਪਣੇ ਹਰਿੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਅੱਜ ਆਪਾਂ ਬਲੌਗ ਬਣਾਉਣ ਲੱਗੇ ਹਾਂ ਤਕਰੀਬਨ ਸੱਤ ਅੱਠ ਮਹੀਨਿਆਂ ਬਾਅਦ। ਆਖਰੀ ਬਲੌਗ ਬਣਾਇਆ ਸੀ ਆਪਾਂ, ਮੇਰੇ ਖਿਆਲ 'ਚ ਆਪਾਂ ਨੇ ਸਨੋ ਦਾ, ਹਾਂ ਸਨੋ ਦਾ ਆਖਰੀ ਬਲੌਗ ਬਣਾਇਆ ਸੀ। ਤੁਹਾਨੂੰ ਪਤਾ ਹੀ ਆ ਫਿਰ ਕੈਨੇਡਾ ਦੇ ਹਾਲਾਤ ਦਾ, ਕੰਮਾਂ ਕਾਰਾਂ 'ਚ ਬਿਜੀ ਰਹੀਦਾ ਬਸ। ਅੱਜ ਵੀ ਮੇਰਾ ਕੰਮ ਸੀ, ਅੱਜ ਹਾਰ ਕੇ ਮੈਂ ਛੁੱਟੀ ਲਈ ਸਿੱਕ ਲੀਵ। ਮੈਂ ਕਿਹਾ ਕੱਲ੍ਹ ਨੂੰ ਦੀਵਾਲੀ ਆ, ਨਾਲੇ ਮਠਿਆਈਆਂ ਮੁਠੀਆਂ ਲੈ ਲੈ ਆਵਾਂਗੇ। ਅਮਨ ਨੇ ਹੱਟੜੀ ਲੈਣੀ ਸੀ, ਉਹ ਲਿਆਵਾਂਗੇ ਤੇ ਨਾਲੇ ਦੇਖਦੇ ਹਾਂ ਚੱਲ ਕੇ ਕੀ ਪ੍ਰੋਗਰਾਮ ਆ। ਜੇ ਕੋਈ ਚੀਜ਼ ਵਧੀਆ ਲੱਗੀ ਹੋਰ ਉਹ ਵੀ ਲਿਆਵਾਂਗੇ। ਸੋ ਹੁਣ ਆਪਾਂ ਚੱਲਦੇ ਹਾਂ ਪਾਇਲ ਬਿਜ਼ਨਸ, ਦੇਖਦੇ ਹਾਂ ਉੱਥੇ ਕੀ ਪ੍ਰੋਗਰਾਮ ਆ। ਮੌਸਮ ਵੀ ਅੱਜ ਪੂਰਾ ਘੈਂਟ ਆ। ਪਹਿਲਾਂ ਤਾਂ ਮੀਂਹ ਪੈਂਦਾ ਸੀ, ਪੰਜ ਛੇ ਦਿਨ ਹੋ ਗਏ, ਸੋ ਅੱਜ ਮੀਂਹ ਹਟਿਆ। ਸੋ ਹੁਣ ਦੇਖਦੇ ਹਾਂ ਚੱਲ ਕੇ ਉੱਥੇ ਕੀ ਪ੍ਰੋਗਰਾਮ ਆ। ਪਰ ਇਕੱਠ ਬਹੁਤ, ਕੱਲ੍ਹ ਸੀ ਗਏ ਸੀ ਪਾਇਲ ਬਿਜ਼ਨਸ, ਸ਼ਾਮ ਨੂੰ ਇੰਨਾ ਇਕੱਠ ਸੀ ਉੱਥੇ, ਬਹੁਤ ਜ਼ਿਆਦਾ, ਬਹੁਤ ਰਸ਼ ਸੀਗਾ, ਜਾਣੀ ਕਿ ਗੱਡੀ ਲਾਉਣ ਨੂੰ ਵੀ ਨਹੀਂ ਥਾਂ ਸੀ। ਅੱਜ ਦੇਖਦੇ ਹਾਂ ਉੱਥੇ ਕੀ ਪ੍ਰੋਗਰਾਮ ਆ, ਨਾਲੇ ਤੁਹਾਨੂੰ ਦਿਖਾਉਣੇ ਆ ਕੈਨੇਡਾ ਦੇ ਸਰੀ ਦਾ ਦੀਵਾਲੀ। ਚਲੋ ਫਿਰ ਚੱਲ ਪਹੁੰਚ ਗਏ ਆਪਾਂ ਹੁਣ ਪਾਇਲ ਬਿਜ਼ਨਸ ਤੇ ਚੱਲਦੇ ਹਾਂ। ਦੇਖੋ ਵੀ ਇੱਥੇ ਦਾ ਮਾਹੌਲ ਪੂਰਾ ਗਰਮ ਆ, ਦੇਖ ਲਓ ਦੇਖ ਲਓ ਟ੍ਰੈਫਿਕ ਇੱਥੋਂ ਸ਼ੁਰੂ ਹੋ ਜਾਂਦੀ ਆ।
ਰਸਤਾ ਇੱਥੇ ਸ਼ੁਰੂ ਹੋ ਗਿਆ।
ਲੈ ਖੜੀਆਂ ਗੱਡੀਆਂ, ਟੈਂਟ ਟੁੰਟ ਲੱਗਿਆ ਪੂਰੇ ਬਾਹਰ ਦੁਕਾਨਾਂ ਦੇ। ਬਹੁਤ ਰਸ਼ ਆ ਇੱਥੇ, ਬਹੁਤ ਰਸ਼। ਮਠਿਆਈਆਂ ਦੀਆਂ ਵਾਲੀਆਂ ਦੁਕਾਨਾਂ ਤੇ ਇੰਨਾ ਰਸ਼ ਆ, ਇੰਨਾ ਧੱਕਾ ਪੈਂਦਾ, ਬੁਰਾ ਹਾਲ ਆ। ਗੱਡੀ ਬਹੁਤ ਸਾਈਡ ਤੇ ਲਾ ਕੇ ਆਉਣੀ ਪੈਂਦੀ ਆ। ਇੱਕ ਤੇ ਇਕੱਠ ਹੁੰਦਾ ਸ਼ਨੀਵਾਰ ਐਤਵਾਰ ਨੂੰ। ਹਜੇ ਤਾਂ ਇਕੱਠ ਥੋੜ੍ਹਾ ਜਿਹਾ ਘੱਟ ਆ, ਯਾਨੀ ਕਿ ਹੈਗਾ ਇਕੱਠ, ਇੰਨਾ ਘੱਟ ਵੀ ਨਹੀਂ, ਇਕੱਠ ਹੈਗਾ ਹਜੇ ਥੋੜ੍ਹਾ ਜਿਹਾ, ਕਿਉਂ ਕਰਕੇ ਦੋ ਵਜੇ ਆ ਤੇ ਚਾਰ ਵਜੇ ਨਾ ਇਕੱਠ ਹੋ ਜਾਣਾ ਬਸ, ਤੇ ਗੱਡੀ ਲੰਘਣ ਨੂੰ ਥਾਂ ਨਹੀਂ ਹੁੰਦਾ। ਤੇ ਇੱਕ ਸ਼ਨੀਵਾਰ ਸ਼ਨੀਵਾਰ ਐਤਵਾਰ ਨੂੰ ਇੰਨਾ ਇਕੱਠ ਹੁੰਦਾ ਇੱਥੇ, ਪਾਰਟੀ ਹਾਲ ਬਣੇ ਪਿਆ ਤੇ ਪ੍ਰੋਗਰਾਮ ਹੁੰਦੇ ਆ ਇੱਥੇ ਬਸ, ਉਹਦੇ ਤਾਂ ਬੁਰਾ ਹਾਲ ਹੁੰਦਾ ਇੱਥੇ, ਜਿਹੜਾ ਬੰਦਾ ਫਸ ਗਿਆ ਤਾਂ ਫਸ ਗਿਆ। ਹੁਣ ਚੱਲਦੇ ਆ, ਦੇਖਦੇ ਆ ਦੁਕਾਨਾਂ ਤੇ, ਟੈਂਟ ਲੱਗਿਆ ਬਾਹਰ ਸਾਰੀਆਂ ਦੁਕਾਨਾਂ ਤੇ, ਸ਼ੋਪਿੰਗ ਸ਼ੂਪਿੰਗ ਕਰਦੇ ਆ, ਤੁਹਾਨੂੰ ਵੀ ਦਿਖਾਵਾਂਗੇ। ਚਲੋ ਅੱਜ ਹੁਣ ਪਹਿਲਾਂ ਗੱਡੀ ਗੱਡੀ ਲਈ ਪਾਰਕਿੰਗ ਲੱਭਣੀ ਪੈਣੀ ਆ, ਬਹੁਤ ਔਖਾ। ਗੱਡੀ ਲਈ ਪਾਰਕਿੰਗ ਲੱਭਦੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਆਜੋ। ਆਹ ਲਾਤੀ ਗੱਡੀ ਆਪਾਂ ਪਾਰਕਿੰਗ, ਸੌਖੀ ਲੱਭ ਗਈ ਅੱਜ ਤਾਂ। ਤੇ ਇੱਧਰ ਅਮਨ ਤੇ ਲੁੱਕ ਚੈੱਕ ਕਰਿਓ ਕਿਵੇਂ ਲੱਗਦੇ ਆ।
ਹੈਲੋ।
ਇੱਧਰ ਆਪਾਂ, ਸੋ ਦੇਖੋ ਮਾਹੌਲ ਚੱਲ ਪਾਇਲ ਬਿਜ਼ਨਸ ਦਾ। ਮੌਸਮ ਘੈਂਟ ਆ, ਆਹ ਮੌਸਮਾਂ 'ਚ ਕੈਨੇਡਾ ਪੂਰਾ ਘੈਂਟ ਲੱਗਦਾ, ਤੇ ਗਰਮੀਆਂ 'ਚ ਗਰਮੀਆਂ 'ਚ ਤਾਂ ਬਹੁਤ ਬੁਰਾ। ਇਦਾਂ ਦੇ ਟੈਂਟ ਲੱਗੇ ਹੋਏ ਇੱਥੇ ਤੇ ਇਹਨੇ ਸਾਰਾ ਕੁਝ ਮਿਲਦਾ। ਦੇਖੋ ਵੀ ਭਾਂਡੇ ਕਿੰਨੇ ਸਸਤੇ ਲੱਗਿਆ ਹੱਟੜੀ, ਇਹ ਹੈਗੀ ਆ ਪੱਚੀਆਂ ਡਾਲਰਾਂ ਦੀ।
ਅਗਲੀ ਵੇਖੋ।
ਸੋਹਣੀ ਆ, ਲੈ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਜਾਂ ਭਾਂਡੇ ਸਾਰੇ ਸਾਰੇ ਸਸਤੇ ਲੱਗਿਆ। ਇਹ ਆ ਪਾਇਲ ਬਿਜ਼ਨਸ, ਆਪਾਂ ਹੈਗੇ Surrey ਸੁਪਰ ਮਾਰਕੀਟ 'ਚ। ਹੁਣ ਆਪਾਂ ਆਏ ਆ ਅਗਰਵਾਲ ਸਵੀਟ, ਦੇਖੋ ਮਠਿਆਈਆਂ ਬਈ, ਇਹ ਸਾਰੇ ਗਿਫਟ ਹੈਂਪਰ ਆ। ਆ ਦੇਖੀ, ਦੇਖੋ ਵੀ ਮਠਿਆਈਆਂ, ਇੱਥੇ ਜਿਹੜੀ ਚੀਜ਼ ਲੈਣੀ ਆ ਆਪ ਹੀ ਪਾ ਲਓ। ਆਪਾਂ ਦੋ ਡੱਬੇ ਲੈ ਲਏ ਗੁਰਦੁਆਰੇ ਲਈ, ਹੁਣ ਆਪ ਹੀ ਪਾਵਾਂਗੇ ਆਪਾਂ ਵੀ ਜਿਹੜੀ ਲੈਣੀ ਹੋਈ। ਅਮਨ ਹਲਵਾਈ ਆ ਚੁੱਕੇ ਨੇ ਜੋ ਕਿ ਮਠਿਆਈ ਪਾ ਕੇ ਦੇ ਰਹੇ ਨੇ।
ਸਾਰੀ ਹਲਵਾਈ ਇੱਥੇ
ਲਓ ਜੀ, ਇੱਕ ਡੱਬਾ ਹੋਰ ਤਿਆਰ ਹੋ ਗਿਆ ਆਪਣੇ ਘਰ ਵਾਸਤੇ ਆ। ਆ ਜਾਓ, ਚੁਣ ਚੁਣ ਕੇ ਹਲਵਾਈ ਵੀ ਦਮਨ।
ਆਪਦੇ ਲਈ ਚੁਣ ਚੁਣ ਕੇ ਪਾਈਆਂ ਸੀ। ਲੋ ਵੀ ਆਪਾਂ ਆਏ ਸੀਗੇ ਪਾਇਲ ਬਿਜ਼ਨਸ ਸੈਂਟਰ ਤੇ ਇੱਧਰ ਸਾਰੇ ਟੈਂਟ ਲੱਗੇ ਹੋਏ ਆ, ਹਟੜੀਆਂ ਵਗੈਰਾ, ਪਰ ਆਪਾਂ ਨੂੰ ਮੇਨਲੀ ਇੱਥੋਂ ਕੁਝ ਪਸੰਦ ਨਹੀਂ ਆਇਆ। ਸੋ ਆਪਾਂ ਹੁਣ ਦੂਸਰੇ ਸਟੋਰ ਤੇ ਚੱਲਾਂਗੇ, ਦੂਸਰੇ ਪਲਾਜ਼ੇ ਦੇ ਵਿੱਚ। ਇੱਥੋਂ ਆਪਾਂ ਜਸਟ ਬਰਫੀ ਲਈ ਆ ਅਗਰਵਾਲ ਵਾਲਿਆਂ ਦੇ। ਇਹ ਆਪਣਾ ਪਰਸਨਲ ਡੱਬਾ ਤੇ ਉਹ ਦੋ ਗੁਰੂ ਘਰ ਚੜਾਉਣ ਦੇ ਲਈ ਆਪਣੇ ਕੋਲ ਡੱਬੇ, ਤੇ ਇਕੱਠ ਪੂਰਾ ਵਾ। ਇੱਧਰ ਹਰਿੰਦਰ।
ਗਾਣੇ ਚੱਲ ਰਹੇ ਆ, ਗਾਣੇ ਵੀ ਚੱਲ ਰਹੇ ਆ ਪੰਜਾਬੀ,
ਹਾਂਜੀ, ਗਾਣੇ ਵੀ ਚੱਲ ਰਹੇ ਆ। ਇੱਧਰ ਜਲੇਬੀਆਂ ਲੱਗੀਆਂ ਹੋਈਆਂ ਨੇ ਛੇ ਡਾਲਰ ਦੀਆਂ ਮਹਾਰਾਜੇ ਵਾਲਿਆਂ ਦੇ, ਸੋ ਜਿਹਨੇ ਆਉਣਾ ਆ ਸਕਦਾ ਆ।
ਤਾਜ਼ੀਆਂ ਤਾਜ਼ੀਆਂ।
ਤੇ ਹੁਣ ਆਪਾਂ ਗੁਰੂ ਘਰ ਚੱਲਾਂਗੇ, ਗੁਰਦੁਆਰਾ ਦਸ਼ਮੇਸ਼ ਦਰਬਾਰ। ਫਿਰ ਉਹਦੇ ਕੋਲ ਹੀ ਇੱਕ ਸਟੋਰ ਆ ਜਿਹੜਾ ਮੈਨੂੰ ਬਹੁਤ ਪਸੰਦ ਆ, ਆਪਾਂ ਉੱਥੇ ਚੱਲਾਂਗੇ। ਉੱਥੇ ਸਾਰੀਆਂ ਇੰਡੀਅਨ ਚੀਜ਼ਾਂ ਹੀ ਮਿਲਦੀਆਂ ਵਾ, ਕੈਸ਼ ਐਂਡ ਕੈਰੀ, ਤੇ ਉੱਥੇ ਸ਼ਾਪਿੰਗ ਕਰਾਂਗੇ, ਨਾਲੇ ਹੱਟੀ ਵਗੈਰਾ ਉੱਥੋਂ ਹੀ ਲਵਾਂਗੇ।
ਤੇ ਨਾਲੇ ਹੁਣ ਥੋੜਾ ਥੋੜਾ ਥੋੜੀ ਥੋੜੀ ਬਾਰਿਸ਼ ਹੋ ਰਹੀ ਹੈ, ਕਣੀਆਂ ਮੈਣ ਮੈਣ ਕਣੀਆਂ ਪੈ ਰਹੀਆਂ।
ਹਵਾ ਵੀ ਚੱਲ ਰਹੀ ਆ।
ਗੱਡੀ ਕੋਲੇ ਆ ਗਏ, ਹੁਣ ਸਮਾਨ ਧਰਦੇ ਆ ਤੇ ਚੱਲਦੇ ਆ। ਆ ਜਾਓ। ਮਾਹੌਲ ਅੱਜ ਪੂਰਾ ਵਧੀਆ ਹੈਗਾ ਪਾਇਲ ਬਿਜ਼ਨਸ ਦੇ ਵਿੱਚ, ਤੇ ਇਕੱਠ ਵੀ ਆ ਤੇ ਪ੍ਰੋਗਰਾਮ ਵਧੀਆ ਵੀ ਆ। ਹੁਣ ਅਸੀਂ ਗਏ ਸੀ ਅਗਰਵਾਲ ਵਾਲਿਆਂ ਦੇ ਉੱਥੇ, ਮਠਿਆਈ ਲੈ ਕੇ ਆਏ ਆ। ਇੰਨਾ ਇਕੱਠ ਸੀ ਉੱਥੇ, ਕੋਈ ਨਹੀਂ ਮਠਿਆਈ ਦਿੰਦਾ ਸੀਗਾ, ਬਸ ਉਹਨੂੰ ਆਪ ਜੀ ਉੱਥੇ ਡੱਬੇ ਪਏ ਸੀ, ਗਲਵਜ਼ ਪਏ ਸੀ, ਗਲਵਜ਼ ਪਾਓ, ਡੱਬੇ ਚੱਕੋ ਤੇ ਜਿਹੜੀ ਮਠਿਆਈ ਚਾਹੀਦੀ ਆ ਤੁਹਾਨੂੰ ਪਾ ਲਓ ਡੱਬਿਆਂ 'ਚ ਤੇ ਬਸ ਕਾਊਂਟਰ ਤੇ ਜਾਓ, ਬਿੱਲ ਕਰਾਓ, that's it. ਇੰਨਾ ਕੀ ਸੀ ਅੱਜ। ਸਾਰੇ ਕਿਤੇ ਇੰਨੀ ਵਾਲਾ ਪੂਰਾ ਧੱਕਾ ਬੰਦਾ, ਸਾਰਿਆਂ ਦੇ ਬਾਹਰ ਸਟਾਲਾਂ ਲਾਈਆਂ ਵੀਆਂ, ਕਦੇ ਜਲੇਬੀਆਂ ਲੱਗੀਆਂ, ਹਟਣੀਆਂ, ਪੂਜਾ ਦਾ ਸਮਾਨ, ਮਾਲਾ, ਜਿਹੜੀ ਚੀਜ਼ ਮਰਜ਼ੀ ਲਓ, ਕਾਲਜ 'ਚ ਮਿਲਦੀ Surrey 'ਚ। ਮਨ Surrey ਦਾ ਪੂਰਾ ਪੰਜਾਬ ਹੀ ਹੈ ਇੱਥੇ ਇੱਕ ਤਰ੍ਹਾਂ ਦਾ। ਤੇ ਬਾਕੀ ਹੁਣ ਇਕੱਠ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਅੱਜ ਪੂਰਾ। ਤੇ ਟਾਈਮ ਹੋ ਗਿਆ ਦੋ ਵੱਜ ਕੇ ਚੌਂਤੀ ਮਿੰਟ ਤੇ ਹੁਣ ਚੱਲਦੇ ਹਾਂ ਉਧਰ, ਨਾਲੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਦਸ਼ਮੇਸ਼ ਦਰਬਾਰ, ਉੱਥੇ ਚੱਲਦੇ ਹਾਂ ਤੇ ਨਾਲੇ ਉਹਦੇ ਕੋਲ ਇੱਕ ਪਲਾਜ਼ਾ, ਉੱਥੇ ਜਾ ਕੇ ਆਉਣਾ, ਉੱਥੋਂ ਇੱਕ ਹਟੜੀ ਲੈਣੀ ਆਪਾਂ ਤੇ ਦੀਵੇ ਲੈਣੇ ਆ, ਮੋਮਬੱਤੀਆਂ, ਤੇ ਚੱਲਦੇ ਹਾਂ, ਦੇਖਦੇ ਹਾਂ ਉੱਥੇ ਕਿਵੇਂ ਦਾ ਪ੍ਰੋਗਰਾਮ ਆ।
ਕਣੀਆਂ ਆ ਗਈਆਂ ਥੋੜ੍ਹੀਆਂ ਥੋੜ੍ਹੀਆਂ ਤੇ ਇਕੱਠ ਦੇਖੋ। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਇੰਨਾ ਇਕੱਠ ਉੱਥੇ ਨਾ ਬਹੁਤ ਜ਼ਿਆਦਾ। ਕੱਲ੍ਹ ਵੀ ਆਪਾਂ ਉੱਧਰ ਮਾੜਾ ਗਏ ਸੀ ਗੇੜਾ ਕੱਢਣ, ਬਹੁਤ ਇਕੱਠ ਸੀ ਗੁਰਦੁਆਰੇ ਵਾਲੀ ਸਾਈਡ। ਤੇ ਹੁਣ ਵੀ ਆਪਾਂ ਮੈਂ ਕਹਿੰਦਾ ਘੱਟੋ ਘੱਟ ਇੱਕ ਕਿਲੋਮੀਟਰ ਪਿੱਛੇ ਆਪਾਂ, ਤੇ ਇਕੱਠ ਦੇਖੋ ਤੁਸੀਂ ਇੱਥੇ ਹੀ ਸ਼ੁਰੂ ਹੋ ਜਾਂਦਾ। ਤੇ ਇੰਨੀ ਟ੍ਰੈਫਿਕ ਹੈ ਇੱਥੇ ਬਹੁਤ ਜ਼ਿਆਦਾ। ਸੋ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਵੀ ਪਈ ਜਾਂਦੀਆਂ, ਪਰ ਅੱਜ ਮੀਂਹ ਦੱਸਿਆ ਤਾਂ ਹੈ ਨਹੀਂ, ਮੈਨੂੰ ਲੱਗਦਾ ਮੀਂਹ ਪੈਣਾ ਤਾਂ ਹੈ ਨਹੀਂ, ਬਸ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈਣਗੀਆਂ। ਸੋ ਮੌਸਮ ਘੈਂਟ ਅੱਜ ਪੂਰਾ, ਠੰਡ ਹੋ ਗਈ ਬਹੁਤ ਇੱਥੇ Surrey ਚ ਇੱਕਦਮ ਹੀ। ਸੋ ਚੱਲਦੇ ਹਾਂ, ਪਹਿਲਾਂ ਆਪਾਂ ਚੱਲਾਂਗੇ ਸਟੋਰ ਤੇ ਉਹ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਆ ਜਾਓ। ਪਾਰਕਿੰਗ ਆਪਾਂ ਹੁਣ ਗੱਡੀ ਇੱਧਰ ਲਾਤੀ, ਹੁਣ ਆਪਾਂ ਚੱਲਦੇ ਹਾਂ ਉਹ ਸਟੋਰ 'ਚ, Holiday cash and carry, ਉੱਥੇ ਚੱਲਦੇ ਹਾਂ, ਹਟੜੀ ਦੇਖਦੇ ਹਾਂ ਤੇ ਦੀਵੇ ਦੂਵੇ ਜਿਹੜਾ ਕੁਛ ਮਿਲਦਾ। ਉਹ ਉਧਰ ਗੁਰਦੁਆਰਾ ਸਾਹਿਬ ਆ, ਫਿਰ ਆਪਾਂ ਉੱਧਰ ਚੱਲਾਂਗੇ ਮੱਥਾ ਟੇਕਣ, ਪਹਿਲਾਂ ਇੱਧਰ ਦੇਖਦੇ ਹਾਂ। ਆਜੋ। ਇੱਥੇ ਲੱਗਿਆ ਇੱਥੇ ਲੱਗਿਆ ਪਕੌੜਿਆਂ ਦਾ ਲੰਗਰ ਤੇ ਆਪਾਂ ਪਕੌੜੇ ਛਕ ਰਹੇ ਹਾਂ ਹੁਣ। ਪਹਿਲਾਂ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਪੇਟ ਪੂਜਾ ਕਰ ਲਈ, ਹੁਣ ਆਪਾਂ ਇੱਧਰ ਆਏ ਹਾਂ, ਇੱਥੋਂ ਦੀਵੇ ਲਵਾਂਗੇ ਤੇ ਹਟੜੀ। ਦੇਖੋ ਵੀ ਇੱਧਰ ਹਟੜੀਆਂ ਪਈਆਂ ਤੇ ਇੱਧਰ ਸਾਰੇ ਭਾਂਡੇ ਪਏ ਆ ਤੇ ਅੰਦਰ ਵੀ ਬਹੁਤ ਵੱਡਾ, ਅੰਦਰ ਵੀ ਲੈ ਕੇ ਚੱਲਾਂਗੇ ਤੁਹਾਨੂੰ। ਪਹਿਲਾਂ ਇੱਥੋਂ ਦੇਖਦੇ ਹਾਂ ਕੁਛ, ਜੇ ਪਸੰਦ ਆਉਂਦਾ ਲੈ ਲਾਂਗੇ ਫਿਰ। ਦੇਖੋ ਵੀ ਇਹ ਆ ਘਰੇ ਲਾਉਣ ਨੂੰ, ਸਜਾਉਣ ਨੂੰ, ਸੋ ਵਾਧੂ ਤਰ੍ਹਾਂ ਦੀਆਂ ਚੀਜ਼ਾਂ। ਇਹ ਦੇਖੋ, ਦੇਖ ਲਓ, ਇਹ ਆ ਸਾਰੀ ਕੱਲੀ ਕੱਲੀ ਚੀਜ਼ ਮਿਲੂ ਤੁਹਾਨੂੰ, ਜਿਹੜੀ ਚੀਜ਼ ਭਾਲਦੇ ਹੋ।
ਕੜਾਈ ਭਾਰੀ
ਇੱਧਰ ਕੈਂਡਲਾਂ ਪਈਆਂ, ਇਹ ਤਾਂ ਸਾਰੇ ਦੀਵੇ ਆ ਗਏ ਡਿਜ਼ਾਈਨਰਦਾਰ। ਹੂੰ ਸੋਹਣੇ ਆ ਇਹ ਵੀ,
ਕਿਆ ਵਾਲੀ
ਦੋਨੇ ਸੋਹਣੇ, ਜਿਹੜੇ ਮਰਜ਼ੀ ਲੈ ਲਓ।
ਆ ਸਿੰਪਲ ਜਿਹਾ ਹੋਵੇ,
ਉਹ ਸ਼ਰਲੀਆਂ ਪਈਆਂ, ਸ਼ਰਲੀਆਂ ਲੈ ਕੇ ਜਾਵਾਂਗੇ, ਉਹ ਚਲਾਵਾਂਗੇ ਫਿਰ।
ਆਹੀ ਲੈ ਲਈਏ ਫਿਰ।
ਇੱਕ ਦੇਸੀ ਘੀ ਤੇ ਮੋਮਬੱਤੀਆਂ, ਕੈਂਡਲਾਂ ਤੇ ਇੱਕ ਆਹ ਲੈਣੀ ਆਪਾਂ ਸੀਖਾਂ ਤੇ ਇੱਕ ਆਹ ਪਰਾਂਤ ਲਈ ਆਪਾਂ ਨੂੰ, ਬਹੁਤ ਸੋਹਣੀ ਪਰਾਂਤ ਆ, ਵਿੱਚ ਇਹਦੇ ਪ੍ਰਿੰਟਡ ਵਾਇਆ। ਤੁਹਾਨੂੰ ਕਿਵੇਂ ਦਿਖਾਈਏ, ਅਮਨ ਦਿਖਾਉਂਗੇ ਮਾੜੀ ਜੀ? ਇਹ ਦੇਖੋ, ਇੱਕ ਇਹ ਪਰਾਂਤ ਲਈ ਆਪਾਂ। ਸੋ ਚੱਲਦੇ ਆ ਹੁਣ, ਬਿੱਲ ਕਰਾਉਣੇ ਆ, ਫਿਰ ਗੁਰਦੁਆਰਾ ਸਾਹਿਬ ਚੱਲਾਂਗੇ ਮੱਥਾ ਟੇਕਣ। ਕੱਲੀ ਕੱਲੀ ਚੀਜ਼ ਮਿਲਦੀ ਆ ਇੱਥੇ, ਪੂਰਾ ਪੰਜਾਬ ਹੀ ਆ ਇੱਕ ਤਰ੍ਹਾਂ ਦਾ। ਚਲੋ ਗੁਰਦੁਆਰੇ ਚੱਲਦੇ ਆ ਮੱਥਾ ਟੇਕਣ, ਫਿਰ ਕਿਸੇ ਹੋਰ ਸਟੋਰ 'ਤੇ ਚੱਲਾਂਗੇ। ਆ ਜਾਓ।
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ। ਸਰਬ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ।
ਹੁਣ ਆਪਾਂ ਆ ਗਏ ਹਾਂ ਲੰਗਰ ਹਾਲ 'ਚ, ਲੰਗਰ ਛਕਦੇ ਆ। ਆਪਾਂ ਪਲੇਟਾਂ ਲੈ ਲਈਆਂ। ਚਲੋ ਬਈ, ਹੁਣ ਆਏ ਆ ਸ਼ਾਹੀ ਕੇਟਰਿੰਗ ਤੇ। ਇੱਥੇ ਵੀ ਸੇਮ ਸਿਸਟਮ ਆ, ਡੱਬੇ ਚੱਕੋ ਤੇ ਮਠਿਆਈ ਭਰੋ। ਇਹਨਾਂ ਦੇ ਬਰਫੀ ਵੱਧ ਤਰ੍ਹਾਂ ਦੀ ਆ। ਚੱਕ ਡੱਬਾ ਆਪਾਂ ਇੱਥੋਂ ਲੈ ਲੈਣਾ। ਤੇ ਇੱਧਰ ਅਮਨ ਹਲਵਾਈ ਫੇਰ ਆ ਗਏ ਨੇ ਆਪਣਾ ਫੇਰ ਪ੍ਰੋਗਰਾਮ ਕਰਨ, ਹੱਥ ਦੇ ਗਲਵਜ਼ ਪਾ ਕੇ ਮਠਿਆਈ ਮਠਿਆਈ।
ਫਿਰ ਸ਼ਾਪਿੰਗ ਸ਼ੁਰੂ।
ਲਓ ਜੀ, ਦੇਖੋ ਪ੍ਰੋਗਰਾਮ। ਇੱਕ ਡੱਬਾ ਹੋਰ ਇਹਦਾ ਤਿਆਰ ਹੋ ਗਿਆ। ਇੱਕ ਉਹ, ਇੱਕ ਉਹ, ਇੱਕ ਉਹ, ਇੱਕ ਉਹ, ਇੱਕ ਉਹ।
ਅੱਡ ਅੱਡ ਸਵਾਦ।
ਦੇਖੋ ਕਿੰਨੀਆਂ ਆਈਟਮਾਂ ਇੱਕ ਡੱਬੇ 'ਚ। ਟੈਂਟੜਾ।
ਇੱਕ ਡੱਬਾ ਲੈ ਲਿਆ ਹੁਣ ਆਪਾਂ ਸ਼ਾਹੀ ਕੇਟਰਿੰਗ ਵਾਲਿਆਂ ਦੇ ਤੇ ਆਪਾਂ ਚੱਲੇ ਆਂ ਡੇ ਟੂ ਡੇ ਵਾਲਿਆਂ ਦੇ। ਹਟੜੀ ਮੈਨੂੰ ਇੱਥੇ ਵੀ ਸੋਹਣੀਆਂ ਸੀ, ਪਰ ਮੇਰੇ ਅਕੋਰਡਿੰਗ ਮੈਨੂੰ ਪਸੰਦ ਨਹੀਂ ਆਈ। ਸੋ ਆਪਾਂ ਉੱਥੋਂ ਦੇਖਦੇ ਹਾਂ ਜੇ ਮਿਲ ਜਾਵੇ ਕੋਈ ਵਧੀਆ ਜੀ, ਲੈਣੀ ਤੇ ਹੈਗੀ ਹੋਈ ਆ ਕਿਉਂਕਿ। ਤੇ ਚਲੋ ਚੱਲਦੇ ਹਾਂ। ਉਹਨਾਂ ਟਾਈਮ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਚਲੋ ਮਿਲਦੇ ਹਾਂ ਫਿਰ।
ਹੁਣ ਚੱਲੇ ਹਾਂ ਆਪਾਂ ਡੇ ਟੂ ਡੇ ਵਾਲਿਆਂ ਦੇ, ਪਰ ਹੁਣ ਜੋ ਟ੍ਰੈਫਿਕ ਆਣਾ, ਇੰਨੀ ਟ੍ਰੈਫਿਕ ਵੱਧ ਗਈ ਬਹੁਤ ਜ਼ਿਆਦਾ ਆ। ਸਾਹਮਣੇ ਆਪਣੇ ਪਾਇਲ ਬਿਜ਼ਨਸ ਆ, ਆਪਾਂ ਪਾਇਲ ਬਿਜ਼ਨਸ ਦੇ ਸਾਹਮਣੇ ਖੜੇ ਆ ਤੇ ਉਧਰ ਬੱਤੀ ਹੋਈ ਵੀ ਆ। ਤੇ ਪਿੱਛੋਂ ਦਸ਼ਮੇਸ਼ ਦਰਬਾਰ ਕੋਲੋਂ ਲੰਘਾ ਕੇ ਲਿਆਇਆ, ਘੱਟੋ ਘੱਟ ਆਪਾਂ ਨੂੰ ਉੱਥੇ ਪੰਦਰਾਂ ਮਿੰਟ ਲੱਗ ਗਏ, ਇੰਨੀ ਜ਼ਿਆਦਾ ਟ੍ਰੈਫਿਕ ਸੀ। ਇੱਕ ਉੱਥੇ ਲਾਈਟ ਵੀ ਹੈ ਨਹੀਂ, ਬਹੁਤ ਔਖਾ ਹੁੰਦਾ ਉੱਥੇ ਗੱਡੀ ਕ੍ਰੋਸ ਕਰਨਾ, ਯਾਨੀ ਕਿ ਰੋਡ 'ਤੇ ਚੜ੍ਹਨੀ ਪੈਂਦੀ ਆ, ਬਹੁਤ ਔਖਾ। ਉੱਥੇ ਕੋਈ ਬੱਤੀ ਨਹੀਂ ਤੇ ਇੱਕ ਦੂਜੇ ਪਾਸੇ ਮੋੜਨੀ ਪੈਂਦੀ ਆ, ਬਹੁਤ ਔਖਾ। ਤੇ ਹੁਣ ਚੱਲਦੇ ਹਾਂ ਡੇ ਟੂ ਡੇ ਵਾਲਿਆਂ ਦੇ। ਇੱਕ ਉੱਥੋਂ ਇੱਕ ਅਮਨ ਦੀ ਹੱਟੜੀ ਰਹਿ ਗਈ ਬਸ, ਤੇ ਹੱਟੜੀ ਲੈ ਲਈਏ, ਨਾਲ ਇੱਕ ਸ਼ੌਰਨੀਆਂ ਲੈ ਲਾਂਗੇ। ਤੇ ਬਸ ਪਟਾਕੇ ਤਾਂ ਤੁਹਾਨੂੰ ਪਤਾ ਇੱਥੇ ਚਲਾ ਨਹੀਂ ਸਕਦੇ, ਤੇ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ ਤੇ ਬਸ ਮੌਸਮ ਘੈਂਟ ਆ। ਸੋ ਚੱਲਦੇ ਹਾਂ, ਮਾਣਦੇ ਹਾਂ ਮੌਸਮ ਦਾ ਆਨੰਦ। ਚਲੋ ਬਈ,
ਸੋ ਹੁਣ ਆ ਗਏ ਜੀ ਆਪਾਂ ਸਰੀ ਸੈਂਟਰ ਮਾਲ ਦੇ ਵਿੱਚ ਤੇ ਇੱਥੋਂ ਮੈਂ ਲਈ ਹੈ ਇੱਕ ਲੋਰ ਤੇ ਇੱਧਰ ਹੈਲੋਵੀਨ, ਇੱਧਰ ਆਪਣੇ ਹਰਿੰਦਰ ਜੀ।
ਭੁੱਖ ਲੱਗਿਆ ਸੀ, ਪੀਜ਼ਾ ਖਾਦਾ ਫਰੈਸ਼ ਸਲਾਈਸ ਵਾਲਿਆਂ ਨੂੰ, ਬਲੌਗ ਬਣਾਉਣਾ ਭੁੱਲ ਗਏ ਸੀ, ਹੁਣ ਖਾ ਲਿਆ। ਅਮਨ ਅਜੇ ਖਾਈ ਜਾਂਦੇ, ਇੰਨੇ ਕੁ ਰਹਿ ਗਿਆ। ਆਪਾਂ ਬੈਠੇ ਹਾਂ ਸਰੀ ਸੈਂਟਰ ਮਾਲ ਦੇ ਵਿੱਚ, ਉਹ ਫੂਡ ਕੋਰਟ ਦੇ ਵਿੱਚ।
ਅੱਛਾ, ਡਾਲਰ ਮਾਰਾਂਗੇ।
ਆਪਾਂ ਹੈਲੋਵੀਨ ਵਾਸਤੇ ਆ ਲਿਆਂਦੇ ਆ ਡਾਲਰਾਂ ਵਿੱਚੋਂ, ਇੱਕ ਆ ਪੈਰ ਆ, ਇੱਕ ਆ ਹੱਥ ਜਿਹਾ। ਤੇ ਹੁਣ ਇੱਥੇ ਪਿੱਛੇ ਟਾਂਕੇ ਦੇਖਦੇ ਆ ਵੀ ਸਹੀ ਆਉਂਦਾ ਕਿ ਨਹੀਂ, ਸੈੱਟ ਕਿਵੇਂ ਆਉਂਦਾ। ਅਸੀਂ ਬਾਂਹ ਨਹੀਂ ਲੱਭਦੇ ਸੀ, ਬਾਂਹ ਤਾਂ ਮਿਲੀ ਨਹੀਂ, ਤੇ ਹੁਣ ਇਹ ਲਾ ਕੇ ਦੇਖ ਲੈਂਦੇ ਆ ਜੇ ਇੱਥੇ ਹੱਥ ਪੈਰ 'ਚ ਲਿਆਂਦੇ, ਜੇ ਸੈੱਟ ਆਉਂਦਾ ਠੀਕ ਆ।
ਹੱਥ ਪੈਰ ਚ ਲੈ ਜਾਂਦੇ।
ਆਪਾਂ ਖੜੇ ਆ ਇੱਧਰ ਪਾਰਕਿੰਗ 'ਚ, ਉਹ ਸਾਹਮਣੇ ਮਾਲ ਆ ਗਿਆ ਤੇ ਇੱਧਰ ਕਿੰਗ ਜਾਰਜ ਆ ਗਿਆ। ਤੇ ਦੇਖਦੇ ਆ ਟਾਂਕੇ।
ਲੈ ਫੜ।
ਨਹੀਂ ਮਾੜਾ ਨਹੀਂ, ਮੈਂ ਟੰਗ ਇੱਥੇ ਹੋਰ ਨੀਵਾਂ ਕਰ।
ਆਹੋ, ਉਹ ਤਾਂ ਟੰਗ ਜੇ ਖੜ ਜਾ।
ਹਾਂ, ਇੱਥੇ ਠੀਕ ਆ। ਇਹਨੂੰ ਤੇ ਉਸ ਰੱਖ ਦੇ ਇਹਦੇ ਉੱਤੇ। ਨਹੀਂ, ਐ ਫਿਰ ਡਿੱਗੀ ਨਹੀਂ ਲੱਗਣੀ, ਫਿਰ ਡਿੱਗੀ ਨਹੀਂ ਲੱਗਣੀ। ਨੀਵਾਂ ਕਰ ਥੋੜਾ ਜਿਹਾ ਹੋਰ।
ਠੀਕ ਆ ਇੰਨਾ ਕੁ ਤਾਂ।
ਚੱਲ ਦੇਖਦੇ ਆ। ਆ ਵੀ ਨੀਵਾਂ ਕਰਦੇ ਹੱਥ ਥੋੜਾ ਜਿਹਾ,
ਖੜ ਜਾ।
ਇਹ ਤਾਂ ਲੱਗ ਜਾਣੀ ਆ।
ਨਹੀਂ ਲੱਗਦਾ। ਮੈਂ ਕਿੰਨੀ ਮੂਹਰੇ ਟੇਪਣ ਲੱਗ ਗਈ।
ਆਪਦਾ ਹੱਥ ਤਾਂ ਆਪਣਾ ਇੱਧਰ ਟੰਗ ਲਿਆ, ਪਿੱਛੇ ਲੋਟ ਨਹੀਂ ਆਇਆ, ਪਿੱਛੇ ਫਿਰ ਆਈ ਟਾਕੀ ਨਹੀਂ ਵੜਦੀ ਸੀਗੀ। ਤੇ ਆਹ ਹੱਥ ਟੰਗ ਲਿਆ ਮਨੇ ਇੱਧਰ, ਪੈਰ ਰਹਿ ਗਿਆ, ਹੱਸੀ ਜਾਂਦੀ ਆ। ਬਾਅਦ ਚੋਂ ਲਾ ਲਾਂਗੇ, ਚਲੋ ਇਹਨੂੰ ਰੱਖ ਲਈਏ। ਇਹ ਪੈਰ ਥੋੜਾ ਲੰਬਾ ਹੈਗਾ, ਇਹ ਲੋਟ ਨਹੀਂ ਆਉਂਦਾ।
ਘਰੇ ਆ ਕੇ ਟੇਪ ਲਾ।
ਤੇ ਜਲਾਉਣਾ ਨਾ, ਇੱਥੇ ਇੱਥੇ ਲਾਇਆ ਸੀ ਪਹਿਲਾਂ ਮੈਂ ਇਹ, ਫਿਰ ਇੱਥੇ ਟਾਇਰ ਵਿੱਚ ਵੱਜਦਾ। ਇਹਨੂੰ ਬਾਅਦ ਚੋਂ ਸੈੱਟ ਕਰਾਂਗੇ। ਚਲਾ ਲੱਗਿਆ ਰਹਿਣ ਦੇ, ਆਹ ਹੱਥ ਸਹੀ ਆ।
ਚਲੋ।
ਤੇ ਚਲੋ ਅੱਜ ਦਾ ਲਾਸਟ ਪ੍ਰੋਗਰਾਮ ਆਪਣਾ ਫਰੂਟੀ ਖਾਣਾ। ਇੱਥੋਂ ਦੇਖਦੇ ਹਾਂ ਕੀ ਲੈਂਦੇ ਆ। ਆ ਤਾਂ ਦੋ ਦਿਹਾੜੀਆਂ ਗਈਆਂ ਆਪਣੀਆਂ। ਅਮਨ ਸਿੰਘ
ਕੋਈ ਨਾ,
ਚੱਲਦੇ ਆ ਅੰਦਰ ਆਜੋ।
ਸਾਰਾ ਸਾਲ ਕਮਾਇਆ ਵਾ ਦੁਬਾਰਾ ਨਹੀਂ ਦੱਸਣਾ।
ਹਟੜੀ ਆਪਾਂ ਨੂੰ ਇੱਥੋਂ ਪਸੰਦ ਆਈ, ਆਪਾਂ ਡੇ ਟੂ ਡੇ ਗਏ ਸੀ, ਉੱਥੋਂ ਨਹੀਂ ਪਸੰਦ ਆਈ। ਆਹ ਲਈ ਆਪਾਂ ਹਟੜੀ। ਇੱਧਰ ਦੀ ਵੀ ਪਈ, ਇੱਧਰ ਹੋਰ ਪਈਆਂ ਬਹੁਤ। ਤੁਹਾਨੂੰ ਆਹ ਸਾਰਾ ਸਮਾਨ ਆ ਕੇ ਦਿਖਾਉਣੇ ਆ। ਹੁਣ ਆਪਾਂ ਆਹ ਸ਼ੌਰਲੀਆਂ ਲਿਆਂਦੀਆਂ ਸੀ, ਇਹ ਬਾਹਰ ਚੱਲਦੇ ਆ, ਚਲਾ ਕੇ ਦੇਖਦੇ ਆ।
ਸ਼ਰਲੀਆਂ ਫੁੱਲ ਝੜੀਆਂ,
ਫੁੱਲ ਜਿਹੜੀਆਂ ਸ਼ੌਰਲੀਆਂ ਇੱਕੋ ਚੀਜ਼ ਆ,
ਸ਼ਰਲੀਆਂ ਤਾਂ ਉੱਡਣ ਵਾਲੀਆਂ
ਉਹ ਐਸਤਬਾਜ਼ੀਆਂ ਹੁੰਦੀਆਂ,
ਤੇ ਸ਼ਰਲੀਆਂ ਉੱਡਣ ਵਾਲੀਆਂ ਕਹਿੰਦੇ ਸੱਚ।
ਸ਼ੌਰਲੀਆਂ ਨੂੰ ਕਹਿੰਦੇ ਆ।
ਅੱਛਾ, ਪਤਾ ਨਹੀਂ ਫਿਰ।
ਹਾਂ, ਇਹ ਸ਼ੌਰਲੀ ਐਸਤਬਾਜ਼ੀ ਉੱਡਣ ਵਾਲੀ ਹੁੰਦੀ ਆ। ਤੇ ਬਾਕੀ ਆਪਾਂ ਵੀ ਲੜੀਆਂ ਲਾਈਆਂ ਇੱਧਰ। ਬਾਹਰ ਤਾਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਲਾਈਟ ਬੰਦ ਕਰਕੇ ਦਿਖਾਉਣਾ ਮੈਂ ਕਿਵੇਂ ਲੱਗਦੀਆਂ। ਦੇਖੋ ਇੱਧਰ ਆਪਣੀਆਂ ਲੜੀਆਂ ਲਾਈਆਂ ਤੇ ਇੱਧਰ ਟੀਵੀ ਆਪਣਾ ਚੱਲੀ ਜਾਂਦਾ। ਤੇ ਸਮਾਨ ਆ ਬਾਅਦ ਚ ਤੁਹਾਨੂੰ ਚੱਲਦੇ ਆ, ਹੁਣ ਬਾਹਰ ਚੱਲਦੇ ਆ। ਬਾਹਰ ਹਨੇਰਾ ਹੋ ਗਿਆ, ਫੁੱਲ ਝੜੀਆਂ ਚਲਾਉਣੇ ਆ ਤੇ ਦੇਖਦੇ ਆ। ਜੋ ਫੁੱਲ ਝੜੀ ਚੱਲ ਪਈ ਆਪਣੀ, ਇਹ ਥੋੜੀ ਚੱਲਦੀ ਆ, ਤੇਜ਼ ਕਾਹਤੋਂ ਨਹੀਂ ਹੈਗੀ ਇਹ?
ਭਾਵੇਂ
ਤੂੰ ਵੀ ਵਿੱਚੋਂ ਹੀ ਲਾ ਲੈ ਇਹਦੇ।
ਹਟ ਜਾ।
ਇਹ ਤਾਂ ਹੌਲੀ ਵਾਲੀ ਆ, ਇਹ ਤਾਂ ਸਵਾਦ ਹੀ ਨਹੀਂ ਆ ਰਿਹਾ ਫੁੱਲ ਝੜੀ ਦਾ। ਇਹਦਾ ਲੱਗ ਹੀ ਨਹੀਂ ਫੁੱਲ ਝੜੀ ਆ। ਅਰੇ ਉੱਤੇ ਰੱਖ ਲੈ, ਇਹ ਤਾਂ ਛੇਤੀ ਲੱਗੂ।
ਫੁੱਲ ਝੜੀਆਂ ਆ ਕਹਿੰਦੇ ਪਿੱਛੇ ਕਰ ਲੈ।
ਆਪਾਂ ਆਏ ਘਰ ਦੇ ਬੈਕ ਯਾਰਡ 'ਚ, ਇੱਥੇ ਘਾਹ ਜਿਹਾ ਗਿੱਲਾ ਹੈਗਾ,
ਬਈ ਨਹੀਂ ਲੱਗਦੀ ਗੀ ਹਜੇ।
ਲੱਗੂ, ਸਬਰ ਕਰ। ਦੇਖਿਆ
ਲੱਗੀ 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 ਲੱਗੀ।
ਮੋਤੀ ਵਜਾ ਦੇ। ਲਓ ਜੀ, happy Diwali, happy Diwali, happy Diwali. ਇਹ ਆ ਜਵਾਕਾਂ ਨੂੰ ਇਹ ਆ ਕੈਨੇਡਾ ਦੀ ਦੀਵਾਲੀ, ਇੱਥੇ ਹੋਰ ਤਾਂ ਕੁਛ ਨਹੀਂ ਕਰ ਸਕਦੇ, ਇਹੀ ਚਲਾ ਦਿੰਦੇ ਆ।
ਜਵਾਕਾਂ ਵੀ ਆਤਿਸ਼ਬਾਜ਼ੀਆਂ ਲੈਣੀ।
ਪਟਾਕੇ ਚਲਾ ਤਾਂ ਸਕਦੇ ਆ ਆਪਾਂ, ਜੇ ਚਲਾਉਂਦੇ ਜੇ ਦੱਸਤਾ ਫਿਰ ਆਪਾਂ ਨੂੰ ਫਾਈਨ ਪੈ ਜੂ। ਸੋ ਇਸ ਲਈ ਸਰਲੀਆਂ ਚਲਾਓ, ਕੰਮ ਚਲਾਓ। Happy Diwali, happy Diwali India ਵਾਲਿਓ। ਉਹ ਇਹ ਆਪਣੇ ਤਾਂ ਵੀਹ ਤਰੀਕ ਆ ਦੀਵਾਲੀ, ਅਸਲੀ ਦੀਵਾਲੀ ਤਾਂ ਕੱਲ੍ਹ ਨੂੰ ਆ।
ਇਹ ਉੱਦਾਂ ਹੀ ਚੱਲ ਪਈ ਪੰਜ ਮਿੰਟ।
ਸੋ ਪਹਿਲਾਂ ਆਪਾਂ ਹੈਲੋਵੀਨ ਵਾਲੇ ਹੱਥ ਪੈਰ ਜਿਹੜੇ ਆਪਾਂ ਗੱਡੀ ਤੇ ਲਾ ਰਹੇ ਸੀਗੇ ਤੇ
ਇਹ ਆਪਾਂ ਲਏ ਆ, ਆ ਇਹਨਾਂ ਦਾ ਲੋਟ ਨਹੀਂ ਆਉਂਦਾ, ਇਹ ਆਪਾਂ ਇਹ ਚੋਂ ਕੱਢ ਦਾਂਗੇ ਤੇ ਕੋਈ ਦੇਖ ਲਾਂਗੇ, ਹੋਰ ਸਕੀਮ ਲਾਵਾਂਗੇ ਕੱਪੜਾ ਕੁਪੜਾ।
ਹਾਂ, ਡਿੱਗੀ ਲੱਗਦੀ ਨਹੀਂ ਹੈ।
ਫਿਰ ਇਹਨਾਂ ਨੂੰ ਆਹ ਇੱਕ ਪੈਰ ਆ ਤੇ ਇੱਕ ਹੱਥ ਆ, ਇਹਨਾਂ ਨੂੰ ਫਿਰ ਇਹਨਾਂ ਨੂੰ ਬਾਅਦ ਚੋਂ ਪ੍ਰੋਗਰਾਮ ਦੇਖਦੇ ਆ। ਇੱਕ ਆਪਾਂ ਆਹ ਪ੍ਰਾਂਤ ਲਿਆਂਦੀ ਆ, ਦੇਖੋ ਵੀ ਇਹ ਵੀ ਆਫਰ ਲੱਗੀ ਸੀ।
ਪ੍ਰਾਂਤ।
ਇਹ ਆਪਾਂ ਨੂੰ ਪੈ ਗਈ ਮੈਨੂੰ ਲੱਗਦਾ ਵੀਹ ਡਾਲਰ ਦੀ। ਇਹ ਆਈ ਆ ਵੀਹ ਡਾਲਰ ਦੀ, ਭਾਰੀ ਬਹੁਤ ਆ।
ਹੂੰ ਤੇ ਆਹ ਫੁੱਲ ਝੜੀਆਂ ਜਿਹੜੀਆਂ ਆਪਾਂ ਚਲਾ ਕੇ ਆਏ ਆ।
ਆਹ ਤਾਂ ਫੁੱਲ ਝੜੀਆਂ ਜਿਹੜੀਆਂ ਚਲਾ ਕੇ ਆਏ ਆ। ਇਹ ਦੋ ਲਿਆਂਦੇ ਸੀ ਆਪਾਂ। ਇਹ ਮੈਨੂੰ ਲੱਗਦਾ ਪੰਜਾਹ ਡਾਲਰਾਂ ਦੀ ਇੱਕ ਸੀ, ਇਹ 'ਚ ਅੱਠ ਆ। ਦੋ ਲੈ ਲਿਆਂਦੀਆਂ ਆਪਾਂ।
ਤੇ ਆ ਉੱਥੇ ਦੀਵਿਆਂ ਚ ਪਾਉਣ ਨੂੰ ਘਿਓ।
ਤੇ ਆ ਦੀਵੇ ਦੇ ਨੂੰ ਘਿਓ ਲਿਆਂਦਾ, ਇਹ ਵੀ ਇੱਧਰ ਰੱਖ ਦੋ। ਤੇ ਆਹ ਸੀਖਾਂ ਵਾਲੀਆਂ ਡੱਬੀਆਂ ਲਿਆਂਦੀਆਂ ਸੀ।
ਆ ਦੋ ਰੂਮ ਚਲਾਉਣ ਨੂੰ।
ਤੇ ਹੈਗਾ ਦੋ ਮੋਮਬੱਤੀਆਂ ਲਿਆਂਦੀਆਂ, ਇਹ ਅਸੀਂ ਲਿਆਂਦੀਆਂ ਵਾਲਮਾਰਟ ਚੋਂ। ਇਹ ਵੀ ਸਸਤੀਆਂ ਹੀ ਸੀ, ਇਹ ਸੀਗੀਆਂ ਮੈਨੂੰ ਲੱਗਦਾ ਤਿੰਨ ਕੁ ਡਾਲਰ ਦੀ ਇੱਕ ਪਈ ਆ। ਦੋ ਇਹ ਆ।
ਆ ਮੇਰੀ ਹੱਥ ਲੱਗੀ।
ਆਹ ਹੈਗੀ ਅਮਨ ਦੀ ਹਟੜੀ, ਇਹ ਆਪਾਂ ਲਿਆਂਦੇ ਡਾਲਰਾਂ ਵਿੱਚੋਂ। ਇਹ ਆਪਾਂ ਨੂੰ ਪਈ ਆ ਤਕਰੀਬਨ ਵੀਹ ਡਾਲਰ ਦੀ। ਓਏ ਸੌਰੀ ਸੌਰੀ, ਇਹ ਲਿਆਂਦੇ ਫਰੂਟੀ ਕੈਨਾਂ ਚੋਂ। ਇਹ ਪਈ ਆਪਾਂ ਨੂੰ ਉੱਥੋਂ ਵੀਹ ਕੁ ਡਾਲਰ ਦੀ। ਸੋਹਣੀ ਬਹੁਤ ਆ ਇਹ।
ਮੈਨੂੰ ਇਹ ਟੱਲੀ ਸਭ ਤੋਂ ਵੱਧ ਪਸੰਦ ਆਈ।
ਹਾਂ, ਵਿੱਚ ਆ ਘੰਟੀ ਲੱਗੀ ਆ, ਇਹ ਵਿੱਚ ਚਾਰ ਦੀਵੇ ਆ। ਤੇ ਇਸ ਨੂੰ ਖੋਲ ਕੇ ਦਿਖਾਵਾਂਗੇ ਕੱਲ੍ਹ ਨੂੰ, ਜਦੋਂ ਕੱਲ੍ਹ ਨੂੰ ਸਜਾਉਣੀ ਹੋਈ ਜੰਮਨ ਨੇ ਹਟੜੀ, ਫਿਰ ਇਹ 'ਚ ਪੈਸੇ ਵੀ ਧਰਨੇ ਪੈਣੇ ਆ। ਸੋ ਕੱਲ੍ਹ ਨੂੰ ਦੇਖਦੇ ਆ। <laughs> ਹਲੋ, ਖੁਸ਼ ਹੋ ਗਈ ਪੈਸਿਆਂ ਦੇ ਨਾਲ।
ਛੇ ਦੀਵੇ।
ਤੇ ਫਿਰ ਆਹ ਪੰਜ ਛੇ ਦੀਵੇ ਲਿਆਂਦੇ ਆ, ਇਹ ਵੀ ਘਰੇ ਲਾਵਾਂਗੇ, ਇਹ ਵੀ ਘਰੇ ਵਧੀਆ ਪ੍ਰੋਗਰਾਮ ਬਣਾਵਾਂਗੇ ਆਪਾਂ ਦੀਵਾਲੀ ਦਾ।
ਤੇ ਇਹ ਆ ਦੀਵੇ ਗੁਰਦੁਆਰੇ ਲਾਉਣ ਨੂੰ, ਦੋਨੇ ਗੁਰੂ ਘਰਾਂ 'ਚ।
ਆਹ ਦੀਵੇ ਆਪਾਂ ਲਿਆਂਦੇ ਗੁਰਦੁਆਰਾ ਸਾਹਿਬ ਲਾਉਣ ਨੂੰ, ਤੇ ਇਹ ਗੁਰਦੁਆਰਾ ਸਾਹਿਬ ਲਾ ਆਵਾਂਗੇ।
ਆ ਉਦਾਂ ਹੀ ਲੈ ਕੇ ਆਂਦੀ ਕੈਂਡਲਸ।
ਤੇ ਆਹ ਵਾਧੂ ਕੈਂਡਲਸ ਲਿਆਂਦੀਆਂ ਆਪਾਂ ਜੇ ਲੋੜ ਪੈ ਗਈ ਕਿਤੇ। ਤੇ
ਤੇ ਆ ਬਰਫੀ ਦਾ ਡੱਬਾ
ਆਹ ਮਠਿਆਈ ਦਾ ਡੱਬਾ ਇਹ ਆਪਾਂ ਆਪਣੇ ਲਈ ਖਾਣ ਨੂੰ ਲਿਆਂਦਾ।
ਤੇ ਇੱਕ ਆ
ਇੱਕ ਆਹ ਦੋ ਲੈ ਲਏ ਆਪਾਂ। ਇਹ ਮੈਨੂੰ ਲੱਗਦਾ ਇੱਕ ਆਪਾਂ ਲਿਆਂਦੀ ਅਗਰਵਾਲ ਵਾਲਿਆਂ ਦੇ, ਇੱਕ ਲਿਆਂਦਾ ਸ਼ਾਹੀ ਕੇਟਰਿੰਗ ਵਾਲਿਆਂ ਦੇ। ਇਹ ਆਪਾਂ ਆਪਣੇ ਲਈ ਲਿਆਂਦਾ।
ਤੇ ਬਸ ਆ ਗੁਰੂ ਘਰਾਂ ਦਾ ਡੱਬਾ
ਆਹ ਆਪਾਂ ਗੁਰੂ ਘਰ ਦੇ ਆਉਣਾ ਡੱਬਾ, ਇਹਨੂੰ ਸਾਈਡ 'ਤੇ ਰੱਖ ਦੋ, ਬਾਬੇ ਦੇ ਮੱਥਾ ਟੇਕ ਕੇ ਆਵਾਂਗੇ।
ਤੇ ਹੋਰ ਦੋ ਦੀਵੇ
ਤੇ ਆਹ ਦੋ ਦੀਵੇ ਵੱਡੇ। ਤੇ ਇੰਡੀਆ ਤਾਂ ਆਪਾਂ ਸਾਰੀ ਰਾਤ ਇਹ ਡ- ਚਾਰ ਮੂੰਹ ਵਾਲਾ ਦੀਵਾ ਸਾਰੀ ਰਾਤ ਚਲਾ ਕੇ ਰੱਖਦੇ ਹੁੰਦੇ ਸੀ। ਸੋ ਇੱਥੇ ਕੋਸ਼ਿਸ਼ ਕਰਾਂਗੇ, ਜੇ ਸਾਰੀ ਰਾਤ ਚੱਲਿਆ ਤਾਂ ਠੀਕ ਆ, ਨਹੀਂ ਫਿਰ ਚਲੋ ਦੇਖਾਂਗੇ, ਜੇ ਕੋਸ਼ਿਸ਼ ਕਰਾਂਗੇ।
ਰੂਮ 'ਚ ਰੱਖ ਲਾਂਗੇ। ਆ ਬੱਤੀਆਂ
ਆਪਣੇ ਫਾਇਰ ਅਲਾਰਮ ਤਾਂ ਹੈ ਨਹੀਂ, ਉਹਦੇ ਸੈੱਲ ਕੱਢੇ ਹੋਏ ਆ ਤਾਂ ਤੋਂ। ਕੋਸ਼ਿਸ਼ ਕਰਾਂਗੇ ਜੇ ਸਾਰੀ ਰਾਤ ਚੱਲ ਸਕਿਆ।
ਬੱਤੀਆਂ।
ਤੇ ਆਹ ਲਿਆਂਦੀਆਂ ਬੱਤੀਆਂ। ਸੋ
That's all.
That's all.
ਸਾਰਾ ਦਿਨ ਦੀ ਸ਼ਾਪਿੰਗ।
ਇਹ ਇੰਨੀ ਕੁ ਤੇ ਸਾਰਾ ਦਿਨ ਲਾ ਜਾਂਦਾ, ਇੰਨੀ ਕੁ ਸ਼ੋਪਿੰਗ ਤੇ ਸਾਰਾ ਦਿਨ ਕੱਢਦਾ।
ਹਾਂ,
ਟ੍ਰੈਫਿਕ ਬਹੁਤ ਸੀ, ਪਰ ਟਾਈਮ ਵੀ ਲੱਗ ਜਾਂਦਾ ਸੀ, ਕਿਉਂ ਕਰਕੇ ਭੀੜ ਬਹੁਤ ਸੀਗੀ।
ਪਰ ਮਜ਼ਾ ਬਹੁਤ ਆਇਆ।
ਪਰ ਠੀਕ ਸੀ, ਫਨ ਸੀਗਾ। ਅੱਜ ਕੰਮ ਤੋਂ ਛੁੱਟੀ ਕਰੀ ਸੀ, ਸੋ ਇੰਨਾ ਕੁ ਤਾਂ ਬਣਦਾ ਹੀ ਸੀ ਘੁੰਮਣਾ। ਅੱਜ ਬਹੁਤ ਟਾਈਮ ਬਾਅਦ, ਅੱਗੇ ਤਾਂ ਤੁਹਾਨੂੰ ਪਤਾ ਹੀ ਆ ਕੰਮਾਂ ਕਰ। ਚਲੋ ਜੀ, ਅੱਜ ਆਪਾਂ ਬਹੁਤ ਥੱਕ ਗਏ ਆ, ਹੁਣ ਆਪਾਂ ਲੱਗੇ ਹਾਂ ਸੌਣ। ਜੇ ਵੀਡੀਓ ਵਧੀਆ ਲੱਗੀ ਆ, ਚੈਨਲ ਨੂੰ ਕਰ ਲਿਓ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਸੋ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਦੀਵਾਲੀ ਦਾ ਦੇਖਿਓ ਆਪਣਾ ਅਗਲਾ ਨਵਾਂ ਵਲੌਗ। ਸੋ ਤਦ ਤੱਕ ਲਈ ਗੁੱਡ ਬਾਏ, ਬਾਏ ਬਾਏ।